ਬੇਸਿਕਲੀ ਡੇਰਾ ਰਾਧਾ ਸੁਆਮੀ ਬਾਬਾ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਆ, ਜਿਸ ਤਰੀਕੇ ਨਾਲ ਉਹ ਵਿਚਰ ਰਹੇ ਨੇ, ਇੰਜ ਲੱਗਦਾ ਵੀ ਉਹਨਾਂ ਨੂੰ ਐਜ਼ ਏ ਸੀਐਮ ਜਿਹੜਾ ਫੇਸ ਆ ਉਹ ਬੀਜੇਪੀ ਪੇਸ਼ ਕਰ ਸਕਦੀ ਹੈ, ਕਿ ਉਹਨਾਂ ਨੇ ਆਪਣਾ ਉੱਤਰਾਧਿਕਾਰੀ ਬਕਾਇਦਾ ਤੌਰ ਤੇ ਜਿਹੜੇ ਉਹ ਗਿੱਲ ਸਾਹਿਬ ਨੇ, ਪਰਮਜੀਤ ਗਿੱਲ, ਕੀ ਨਾ ਗਿੱਲ, ਉਹਨਾਂ ਨੂੰ ਸਾਥ ਦਿੱਤਾ ਵਾ ਤੇ ਆਪ ਹੁਣ ਵਿਹਲੇ ਹੋ ਗਏ। ਤੇ ਜਿਸ ਤਰੀਕੇ ਨਾਲ ਸਿਆਸੀ ਆਗੂ ਨਾਲ ਮੁਲਾਕਾਤ ਕਰਨੀ, ਸਿਆਸੀ ਬੰਦਿਆਂ ਨੂੰ ਮਿਲਣਾ, ਉਹ ਸੰਕੇਤ ਦਿੰਦਾ ਵੀ ਉਹ ਸਿਆਸਤ ਸਰਗਰਮ ਹੋਣ ਲਈ ਬੜੇ ਕਾਹਲੇ। ਉਹਨਾਂ ਦਾ ਆਪਣਾ ਵੋਟ ਬੈਂਕ ਵੀ ਹੈਗਾ। ਲੇਕਿਨ ਮੈਂ ਇਹ ਗੱਲ ਦੱਸ ਦਿਆਂ ਵੀ ਲੋਕ ਵੋਟ ਪਾਉਣ ਲੱਗਿਆ ਕੰਪਰੋਮਾਈਜ਼ ਨਹੀਂ ਕਰਦੇ, ਵੋਟ ਆਪਣੀ ਮਰਜ਼ੀ ਨਾਲ ਪਾਉਂਦੇ। ਬਹੁਤ ਘੱਟ ਬੰਦੇ ਹੁੰਦੇ ਜਿਹੜੇ ਇਹੋ ਜਿਹੀਆਂ ਵੋਟਾਂ ਪਾਉਂਦੇ। ਜੇ ਇਹੋ ਜਿਹੀਆਂ ਵੋਟਾਂ ਵੋਟ ਲੋਕ ਇਹਨਾਂ ਦੀ ਮਰਜ਼ੀ ਨਾਲ ਪਾਉਂਦੇ ਹੁੰਦੇ ਤੇ ਸੌਦਾ ਸਾਧ ਦਾ ਜਿਹੜਾ ਜੋ ਕੁੜਮ ਸੀ ਉਹ ਦੋ ਵਾਰੀ ਹਾਰਦਾ ਨਾ। ਗੁਰਿੰਦਰ ਸਿੰਘ ਢਿੱਲੋਂ ਦੀ ਰਸਾਈ ਜਿਹੜੀ ਆ ਲਗਭਗ ਹਰ, ਹਰ ਪਾਰਟੀ 'ਚ ਹੈਗੀ। ਉਹ ਬਾਰ-ਬਾਰ ਕਹਿੰਦੇ ਆ ਰਹੇ ਵੀ ਸਾਡਾ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ। ਆਹ ਜਿਹੜੇ ਝਾੜੂ ਵਾਲੇ ਨੇ, ਤੁਹਾਨੂੰ ਪਤਾ ਵਾ ਦਿੱਲੀ ਦੇ ਸ਼ਾਹੀ ਇਮਾਮ ਨੇ ਜਦੋਂ ਇੰਨੀ ਗੱਲ ਕਹੀ ਸੀ ਵੀ ਉਹ ਬੀਜੇਪੀ ਦੀ ਮਦਦ ਕਰ, ਆਮ ਆਦਮੀ ਪਾਰਟੀ ਦੀ ਮਦਦ ਕਰਨ ਲਈ ਤਿਆਰ ਨੇ, ਤੇ ਕੇਜਰੀਵਾਲ ਸਾਹਿਬ ਦਾ ਬਿਆਨ ਕੀ ਸੀਗਾ ਵੀ ਅਸੀਂ ਕਿਸੇ ਵੀ ਧਾਰਮਿਕ ਆਗੂ ਦੀ ਜੇ ਧਾਰਮਿਕ ਤੌਰ ਤੇ ਸਪੋਰਟ ਨਹੀਂ ਲਵਾਂਗੇ। ਤੇ ਫਿਰ ਇਹਨਾਂ ਨੂੰ ਬੰਦਾ ਪੁੱਛੇ ਵੀ ਤੁਸੀਂ ਪਹਿਲੇ ਲੈਣ ਗਏ ਸੀ ਇੱਥੇ ਆਪਣੇ ਡੇਰਾ ਰਾਧਾ ਸੁਆਮੀ, ਬਾਕੀ ਡੇਰੇ ਤੁਸੀਂ ਤੁਰੇ ਫਿਰਦੇ ਹੋ, ਉੱਥੇ ਕੀ ਲੈਣ ਗਏ ਸੀ ਤੁਸੀਂ? ਤੁਸੀਂ ਤਾਂ ਉਹਦੇ ਡੇਰੇ ਜਾ ਆਏ ਹੋ ਜਿਹਦੇ ਨਾਲ ਇੱਟ ਖੜਕਾ ਪੂਰਾ ਹੈਗਾ ਸਿੱਖ ਕੌਮ ਦਾ। ਸਿਰਫ ਉਹ ਮੁਸਲਮਾਨ ਸੀਗਾ ਵੀ ਮੁਸਲਮਾਨਾਂ ਦੀ ਸਪੋਰਟ ਨਹੀਂ ਲੈਣੀ ਅਸੀਂ। ਤੁਹਾਡੇ ਸਾਹਮਣੇ ਅੱਠ ਦਸ ਸਾਲ ਦਸ ਸਾਲ ਰਾਜ ਰਿਹਾ ਵਾ ਕੇਜਰੀਵਾਲ ਦਾ ਦਿੱਲੀ ਦੇ ਵਿੱਚ। ਪਹਿਲੀ ਵਾਰੀ ਚਾਰ ਸਿੱਖ ਜਿੱਤ ਕੇ ਗਏ ਸੀ ਤੇ ਜਦੋਂ ਵੀ ਇੱਕ ਦਿੱਲੀ, ਦਿੱਲੀ ਸਰਕਾਰ ਬਣੀ ਹੈ, ਭਾਵੇਂ ਕਾਂਗਰਸ ਦੀ ਬਣੀ ਹੈ ਤੇ ਭਾਵੇਂ ਬੀਜੇਪੀ ਦੀ ਰਹੀ ਹੈ, ਬੀਜੇਪੀ ਦੀ ਪਹਿਲਾ ਮੁੱਖ ਮੰਤਰੀ ਬਣਿਆ ਸੀ ਮਦਨ ਲਾਲ ਖੁਰਾਨਾ, ਸਾਹਿਬ ਸਿੰਘ ਵਰਮਾ, ਫਿਰ ਸੁਸ਼ਮਾ ਸਵਰਾਜ। ਇਹਨਾਂ ਦੇ ਰਾਜ ਦੇ ਵਿੱਚ ਸਿੱਖਾਂ ਨੂੰ ਨੁਮਾਇੰਦਗੀ ਮਿਲਦੀ ਰਹੀ ਹੈ। ਕਾਂਗਰਸ ਦੀ ਮੁੱਖ ਮੰਤਰੀ ਪੰਦਰਾਂ ਸਾਲ ਰਹੀ ਹੈ ਸ਼ੀਲਾ ਦੀਕਸ਼ਤ, ਉਹਦੇ ਰਾਜ ਦੇ ਵਿੱਚ ਵੀ ਬਕਾਇਦਾ ਤੌਰ ਤੇ ਸਿੱਖਾਂ ਨੂੰ ਮੰਤਰੀ ਮੰਡਲ 'ਚ ਜਿਹੜੀ ਉਹ ਨੁਮਾਇੰਦਗੀ ਮਿਲਦੀ ਰਹੀ ਹੈ। ਵਾਹਿਦ ਸ਼ਖਸ ਇਹ ਸੀਗਾ ਕੇਜਰੀਵਾਲ ਜਿਹਦੀ ਕੈਬਨਿਟ ਦੇ ਵਿੱਚ ਇੱਕ ਵੀ ਸਿੱਖ ਚਿਹਰਾ ਨਹੀਂ ਲਿਆ ਗਿਆ ਸੀ। ਅੱਜ ਵੀ ਤੁਸੀਂ ਵੇਖ ਲਓ, ਦਿੱਲੀ ਦੇ ਵਿੱਚ ਜਿਹੜੀ ਆ ਬੀਜੇਪੀ ਦੀ ਸਰਕਾਰ, ਲੇਕਿਨ ਉੱਥੇ ਵੀ ਤੁਹਾਨੂੰ ਸਿਰਫ ਸਿੱਖ ਚਿਹਰਾ ਦਿਖਾਈ ਦੇਵੇਗਾ ਕੈਬਨਿਟ ਦੇ ਵਿੱਚ। ਇਸ ਕਰਕੇ ਇਹਨਾਂ ਨੂੰ ਬੰਦਾ ਪੁੱਛੇ, ਸ਼ਾਹੀ ਇਮਾਮ ਨੂੰ ਤੁਸੀਂ ਮੁਸਲਮਾਨ ਕਰਕੇ ਕਹਿਤਾ ਵੀ ਸਾਨੂੰ ਤੇਰੀ ਸਪੋਰਟ ਨਹੀਂ ਚਾਹੀਦੀ, ਤੇ ਉਹਨਾਂ ਵੀ ਮੁੜ ਕੇ ਸਪੋਰਟ ਦਿੱਤੀ ਨਹੀਂ ਇਹਨਾਂ ਨੂੰ। ਉਹਨਾਂ ਵੀ ਕਿਹਾ ਵੀ ਢੱਠੇ ਖੂਹ 'ਚ ਪਾਓ ਤੁਸੀਂ। ਤੇ ਅੱਜ ਦੀ ਡੇਟ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਕਾਫੀ ਰਸਾਈ ਆ, ਹਰ ਸ਼ਹਿਰ ਦੇ ਵਿੱਚ ਉਹਦਾ ਜਿਹੜਾ ਵਾ ਭਵਨ ਬਣਿਆ, ਸਤਸੰਗ ਭਵਨ ਬਣਿਆ ਹਰ ਸ਼ਹਿਰ 'ਚ, ਛੋਟੇ ਤੋਂ ਛੋਟੇ ਸ਼ਹਿਰ 'ਚ ਵੀ ਹੈਗਾ ਤੇ ਵੱਡੇ ਸ਼ਹਿਰ 'ਚ ਕਈ ਕਈ ਬਣੇ ਨੇ। ਇਸ ਕਰਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਉੱਤੇ ਓਟ ਬੜੀ ਉਹਨਾਂ ਦੀ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿਉਂਕਿ ਬੀਜੇਪੀ ਦੇ ਵਿੱਚ ਉਹਨਾਂ ਦੀ ਕਾਫੀ ਰਸਾਈ ਹੈਗੀ ਹੈ। ਪ੍ਰਧਾਨ ਮੰਤਰੀ ਦੇ ਦਫ਼ਤਰ ਤੱਕ ਤੇ ਘਰ ਤੱਕ, ਗ੍ਰਹਿ ਮੰਤਰੀ ਦੇ ਦਫ਼ਤਰ ਤੇ ਘਰ ਤੱਕ, ਤੇ ਹੋਰਨਾਂ ਆਗੂਆਂ ਨੂੰ ਵੀ ਕਾਫੀ ਨੇੜਤਾ ਉਹਨਾਂ ਦੀ ਹੈਗੀ ਹੈ। ਹਰ ਸਟੇਟ ਦੇ ਵਿੱਚ ਉਹਨਾਂ ਦੇ ਪੈਰੋਕਾਰ ਹੈਗੇ ਆ। ਸੌਦਾ ਸਾਹਿਬ ਨੇ ਇੰਨੀ ਗੱਲ ਕਹੀ ਸੀ, ਮੇਰੇ ਵੀਹ ਲੱਖ ਪੈਰੋਕਾਰ ਦਿੱਲੀ ਦੇ ਵਿੱਚ ਤੇ ਮੈਂ ਤਾਂ ਭਾਜਪਾ ਨੂੰ ਜਿਤਾ ਦੂੰ, ਲੇਕਿਨ ਭਾਜਪਾ ਦਾ ਐਤਕੀ ਦਾਅ ਲੱਗਾ ਆ ਕੇ ਅੱਗੇ ਦੋ ਤਿੰਨ ਚੋਣਾਂ ਹਾਰਦੀ ਰਹੀ। ਇਸ ਕਰਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਨ੍ਹਾਂ ਦੀਆਂ ਸਿਆਸੀ ਸਰਗਰਮੀਆਂ ਅੱਜ ਕੱਲ੍ਹ ਵੇਖਣ ਨੂੰ ਮਿਲਦੀਆਂ ਨੇ, ਉਹਨਾਂ ਦੇ ਉੱਤੇ ਬੀਜੇਪੀ ਜਿਹੜਾ ਆਪਣਾ ਪੱਤਾ ਖੇਡ ਸਕਦੀ ਹੈ। ਜਿਹੜੀ ਫਰਵਰੀ ਦੇ ਵਿੱਚ ਇਹਨਾਂ ਦੀ ਆਪਣੀ ਮੋਗੇ 'ਚ ਰੈਲੀ ਹੋਣੀ, ਉਹਦੇ ਵਿੱਚ ਪਤਾ ਲੱਗ ਜਾਏਗਾ ਸੰਕੇਤ ਕੀ ਦਿੰਦੇ ਸਾਡੇ ਜਿਹੜੇ ਨੇ ਗ੍ਰਹਿ ਮੰਤਰੀ ਸਾਹਿਬ ਤੇ ਜਿਹੜੇ ਨਵੇਂ ਪ੍ਰਧਾਨ ਥਾਪੇ, ਜਿਹੜੇ ਨੌਜਵਾਨ ਪ੍ਰਧਾਨ ਥਾਪੇ ਨੇ। ਇਸ ਕਰਕੇ ਬਾਬਾ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਆ, ਉਹਨਾਂ ਦਾ ਦਾਅ ਵੀ ਲੱਗ ਸਕਦਾ ਕਿਉਂਕਿ ਉਹਨਾਂ ਕੋਲ ਵੋਟ ਬੈਂਕ ਹੈ। ਬਾਬੇ ਵੀ ਵੋਟ ਬੈਂਕ ਦੇ ਦੇਣਗੇ ਉਹਨਾਂ ਨੂੰ, ਹੋਰ ਵੀ ਕਈ ਧਿਰਾਂ ਉਹਨਾਂ ਨਾਲ ਜੁੜੀਆਂ ਨੇ, ਵੋਟ ਬੈਂਕ ਦੇ ਦੇਣਗੀਆਂ। ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਜਿੱਥੇ ਬਾਬਾ ਜੀ ਚੋਣ ਲੜਨ, ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪਣਾ ਉਮੀਦਵਾਰੀ ਦਾ ਖੜਾ, ਕੋਈ ਇੰਨੀ ਨੇੜਤਾ ਹੈਗੀ ਉਹਨਾਂ ਨਾਲ। ਇਸ ਕਰਕੇ ਪੰਜਾਬ ਦੀ ਸਿਆਸਤ 'ਚ ਇੱਕ ਬੜਾ ਤਕੜਾ ਰੱਦੋ ਬਦਲ ਆਏ।
ਜਦੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਅੱਗੇ ਕਰਕੇ ਬੀਜੇਪੀ ਜਿਹੜੀ ਆ ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਐਜ਼ ਏ ਮੁੱਖ ਮੰਤਰੀ ਦੇ ਚਿਹਰਾ ਪੇਸ਼ ਕਰੇਗੀ। ਜਿਹੜੀ ਗੱਲ ਤੁਸੀਂ ਕੀਤੀ ਆ ਰਾਮ ਰਹੀਮ ਦੀ, ਉਹਦੀ ਪੰਜਾਬ ਦੇ ਵਿੱਚ ਅੱਗੇ ਜਿੰਨੀ ਜਿਹੜੀ ਉਹਦੀ ਫੋਲੋਇੰਗ ਨਹੀਂ ਰਹੀ,
ਓਕੇ।
ਕਾਫੀ ਹੱਦ ਤੱਕ ਫਰਕ ਪੈ ਗਿਆ ਉਹਦੇ ਜੇਲ੍ਹ ਜਾਣ ਨਾਲ। ਜੇਲ੍ਹ ਜਾਣ ਤੋਂ ਬਾਅਦ ਜਿਹੜੇ ਨਿਰਲੇਪ ਬੰਦੇ ਸੀ ਉਹ ਚੁੱਪ ਕਰਕੇ ਘਰ ਬਹਿ ਕੇ ਕਹਿੰਦੇ ਅਸੀਂ ਕੀ ਲੈਣਾ ਨਾ ਕੋਲੋਂ। ਹਾਂ, ਉਹ ਲੋਕ ਨੇ ਜਿਨ੍ਹਾਂ ਦੇ ਉੱਥੇ ਨਿੱਜੀ ਇੰਟਰਸਟ ਨੇ, ਕਈ ਉੱਥੇ ਨੌਕਰੀਆਂ ਕਰਦੇ ਆ, ਕਈ ਖੇਤੀਬਾੜੀ ਕਰਦੇ ਆ, ਕਈ ਉੱਥੇ ਰਹਿੰਦੇ ਆ, ਕਈਆਂ ਨੂੰ ਮਕਾਨ ਦਿੱਤੇ ਆ, ਉਹ ਤੇ ਉਹਦੇ ਪੱਕੇ ਚੇਲੇ ਹੈਗੇ ਹੈਗੇ, ਉਹ ਤੇ ਉਹਦੇ ਤੇ ਕਹਿਣੇ ਤੋਂ ਬਾਅਦ ਕਿਤੇ ਵੀ ਨਹੀਂ ਹੈਗੇ।
ਹਮ ਹਮ
ਤੇ ਜੇ ਉਹਦੀ ਗੱਲ ਤੁਸੀਂ ਕਰਦੇ ਹੋ, ਉਹਦੀ ਤੇ ਬੀਜੇਪੀ ਦੀ ਇੱਕ ਗੱਲ, ਬੀਜੇਪੀ ਦੀ ਸੌਦਾ ਸਾਹਿਬ ਨਾਲ ਬਹੁਤ ਨੇੜਤਾ, ਜੇ ਕਿਤੇ ਬੀਜੇਪੀ ਦਾ ਨੇੜਤਾ ਨਾ ਹੋਵੇ ਤੇ ਸੌਦੇ ਸਾਹਿਬ ਨੂੰ ਕਦੇ ਵੀ ਪੈਰੋਲ ਨਾ ਮਿਲੇ। ਹਾਈ ਕੋਰਟ ਨੇ ਜਦੋਂ ਪੈਰੋਲ ਦਿੱਤੀ ਸੀ, ਇਹ ਕਿਹਾ ਸੀ ਵੀ ਸਾਨੂੰ ਇਹ ਜਾਣਕਾਰੀ ਦਿੱਤੀ ਜਾਵੇ ਇਹੋ ਜਿਹੇ ਹੋਰ ਬੰਦਿਆਂ ਨੂੰ ਤੁਸੀਂ ਕਿੰਨੀ ਪੈਰੋਲ, ਕਿੰਨਾਂ ਨੂੰ ਪੈਰੋਲ ਦਿੱਤੀ ਹੈ। ਉਹਨਾਂ ਰਿਕਾਰਡ ਛਿਆਸੀ ਬੰਦੇ ਦਿੱਤਾ ਸੀ, ਉਹ ਤੋਂ ਛੇ ਸੱਤ ਬੰਦੇ ਸੀ ਉਹਨੂੰ ਪੈਰੋਲ ਦਿੱਤੀ ਗਈ, ਬਾਕੀ ਨੂੰ ਥੋੜ੍ਹੀ ਥੋੜ੍ਹੀ ਪੈਰੋਲ ਦਿੱਤੀ ਗਈ ਸੀ। ਲੇਕਿਨ ਇਹਨੂੰ ਥੋਕ ਦੇ ਭਾਅ ਨਾਲ ਪੈਰੋਲ ਦਿੱਤੀ ਜਾਂਦੀ ਹੈ, ਇਹਨੂੰ ਥੋਕ ਦੇ ਭਾਅ ਨਾਲ ਪੈਰੋਲ ਦਿੱਤੀ ਜਾਂਦੀ ਹੈ। ਇਸ ਕਰਕੇ ਇਹਦਾ ਫਾਇਦਾ ਵੀ ਮੈਂ ਕਿਹਨੂੰ ਕਹਿ ਤਾ, ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਖਲ ਜਿਹੜੇ ਹੱਕ ਚੋਂ ਕਈ ਡੇਰੇ ਵੀ ਆ ਜਾਣਗੇ, ਨਾਨਕਸਰੀਏ ਵੀ ਆ ਜਾਣਗੇ, ਇਹ ਵੀ ਆ ਜਾਣਗੇ। ਇਸ ਕਰਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਇਸ ਡੇਰੇ ਦੀ ਵੀ ਹਮਾਇਤ ਮਿਲ ਸਕਦੀ ਆ, ਨਾਨਕ ਸਿੰਘ ਦੀ ਹਮਾਇਤ ਮਿਲ ਸਕਦੀ ਆ, ਹੋਰ ਵੀ ਕਈ ਜਿਹੜੇ ਬਾਬੇ ਨੂੰ ਦੀ ਹਮਾਇਤ ਮਿਲ ਸਕਦੀ ਆ। ਲੇਕਿਨ ਅੱਜ ਜਿਹੜੀ ਰਸਾਈ ਉਹਦੀ ਬੀਜੇਪੀ ਚ ਉਹ ਨਹੀਂ ਕਿਤੇ ਵੀ ਨਹੀਂ ਹੈਗੀ, ਬਹੁਤ ਰਸਾਈ ਉਹਦੀ ਹੈਗੀ। ਆਮ ਆਦਮੀ ਪਾਰਟੀ 'ਚ ਵੀ ਹੈਗੀ ਆ, ਇੱਕ ਮੰਤਰੀ ਆਮ ਆਦਮੀ ਪਾਰਟੀ ਜਿਹੜਾ ਉਹ ਰਾਧਾ ਸਵਾਮੀ ਡੇਰੇ ਨੂੰ ਬਿਲੋਂਗ ਕਰਦਾ, ਉਹਨਾਂ ਦੀ ਸਿਫਾਰਿਸ਼ ਤੇ ਬਣਾਇਆ ਗਿਆ। ਤੇ ਉਮੀਦ ਆ ਵੀ ਜੇ ਬਾਬਾ ਜੀ ਖੜਦੇ ਨੇ ਤੇ ਸ਼ਾਇਦ ਉਹਨਾਂ ਨੂੰ ਕੋਈ ਅੱਧੀ ਪਚੱਧੀ ਕਾਮਯਾਬ ਕਾਮਯਾਬੀ ਮਿਲ ਜਾਵੇ ਜੀ।